Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਫਿਰ ਆਜੋ ਕਰੀਏ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰੇ ਜਣੇ ਵਧੀਆ ਹੋਣਗੇ। ਸਭ ਤੋਂ ਪਹਿਲਾਂ ਤਾਂ thank you ਸਾਰਿਆਂ ਦਾ, ਇੰਨਾ ਤੁਸੀਂ ਪਿਆਰ ਦਿੰਦੇ ਹੋ ਵਲੌਗਸ ਨੂੰ। ਤੇ ਇੱਧਰ ਆਪਾਂ ਕੀ ਕਰਨ ਦੇ ਆ?
ਮੈਂ ਖੋਲ ਰਹੀ ਸੀ।
ਕਿਉਂ?
ਸਮਾਨ ਕੱਢਣਾ ਹੈ ਤੁਹਾਨੂੰ।
ਨਾ ਨਾ ਗੁੱਡੀ, ਤੂੰ ਗਲਤ ਬੋਲ ਗਈ। ਤੂੰ ਬੋਲਣਾ ਸੀਗਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਜਿਹੜਾ ਸਾਡਾ ਵਲੌਗ ਦੇਖ ਕੇ ਸਾਨੂੰ ਗਾਲਾਂ ਕੱਢਦੇ ਆ, ਕਿਉਂਕਿ ਤੁਹਾਡੇ ਕੋਈ ਇਹੋ ਜਿਹੇ ਕੰਮ ਤਾਂ ਹੁੰਦੇ ਨਹੀਂ ਗੇ ਜਿਹੜਾ ਤੁਹਾਡਾ ਵਲੌਗ ਤੁਹਾਨੂੰ ਦੇਖ ਕੇ ਅਸੀਂ ਤੁਹਾਨੂੰ ਪਿਆਰ ਕਰੀਏ। ਗਾਲਾਂ ਕੱਢਣ ਵਾਲੇ ਕੰਮ ਹੁੰਦੇ ਆ ਤੁਹਾਡੇ ਵਲੌਗਾਂ ਦੇ ਵਿੱਚ। ਹੁੰਦੀ ਆ ਕੋਈ ਚੱਜ ਦੀ ਚੀਜ਼ ਜਿਹੜੀ ਅਸੀਂ ਸਿੱਖ ਲਈਏ ਤੁਹਾਡੇ ਤੋਂ? ਆਹੀ ਇੱਕ ਹੁੰਦਾ ਤੁਹਾਡੇ ਕੋਲ ਕੰਮ, ਚੱਕ ਲਿਆ ਸਵੇਰੇ ਉੱਠ ਕੇ ਕੈਮਰਾ, ਉਹ ਕਰ ਲਿਆ ਅਤੇ ਉਹ ਕਰ ਲਿਆ, ਅਤੇ ਬਾਅਦ 'ਚ ਸਾਡੇ ਵਰਗੇ ਵੀਡੀਓ ਵੇਖ ਕੇ, ਤੁਹਾਡਾ ਵਲੌਗ ਦੇਖ ਕੇ ਗਾਲਾਂ ਹੀ ਕੱਢਣ ਨੂੰ ਤਿਆਰ ਰਹਿੰਦੇ ਬਸ ਵੀ ਚੱਲ ਆ ਜਾ, ਅੱਜ ਇਹਦਾ ਵਲੌਗ ਪੈ ਗਿਆ, ਅਪਲੋਡ ਹੋ ਗਿਆ, ਤਾਂ ਆ ਆਪਾਂ ਇਹਨੂੰ ਕੱਢੀਏ ਗਾਲਾਂ। ਅਤੇ ਦੂਜਾ ਹਾਥੀ ਜਿਹਾ ਅੱਜ ਤੁਸੀਂ ਫੇਰ ਲੈ ਆਂਦਾ ਆਪਦੀ ਵੀਡੀਓ ਦੇ ਵਿੱਚ, ਹੈਂ। ਇਹਨੂੰ ਹਾਥੀ ਨੂੰ ਛੱਡ ਆਓ ਕਿਸੇ ਜੰਗਲ ਦੇ ਵਿੱਚ। ਇਹ ਘਰੇ ਰਹਿਣ ਵਾਲਾ ਜਾਨਵਰ ਨਹੀਂ ਗਾ, ਇਹ ਜੰਗਲਾਂ ਵਿੱਚ ਰਹਿਣ ਵਾਲਾ ਜਾਨਵਰ ਆ। ਇਹ ਜਦੋਂ ਦੇਖ ਲਓ ਤੁਹਾਡੀ ਹੁਣ ਵੀਡੀਓ ਦੇ ਵਿੱਚ ਹੀ ਹੋਇਆ ਕਰੂਗਾ, ਇਹ ਮੈਂ ਹਿਸਾਬ ਲਾ ਲਿਆ ਹੁਣ। ਅਤੇ ਇਹ ਜਿਹੜੇ ਹਿਸਾਬ ਨਾਲ ਤੁਹਾਡੀ ਵੀਡੀਓ ਦੇ ਵਿੱਚ ਆ ਜਾਂਦਾ ਨਾ, ਮੈਨੂੰ ਲੱਗਦਾ ਰਾਤ ਨੂੰ ਤੁਹਾਡੇ ਨਾਲ ਤੁਹਾਡੇ ਬੈੱਡ 'ਤੇ ਹੀ ਸੌਂਦਾ ਹੋਊਗਾ। ਇਹਨੂੰ ਛੱਡ ਛੁੱਡ ਆਓ ਜੰਗਲ 'ਚ।
ਅੱਜ ਆਪਾਂ ਚੱਲੇ ਆਂਗੇ ਘੁੰਮੀ ਘੁੰਮੀ ਕਰਨ। ਤੇ ਹਜੇ ਮੇਰੇ ਰਾਂਝਾ ਜੀ, ਮੇਰੇ ਕੀ ਕਹਿੰਦੇ ਹੁੰਦੇ ਨੇ, ਪਤੀ ਪਰਮੇਸ਼ਰ, ਮੇਰੇ ਹੱਬੀ ਜੀ, ਉਹ ਗਏ ਹੋਏ ਨੇਗੇ ਗੇੜਾ ਲੈ ਕੇ।
ਹੱਬੀ।
ਆ ਜਿਹੜੇ 2-4 ਦਿਨ ਵਿਆਹ ਦੇ ਚਾਅ 'ਚ ਜਿਹੜੀ ਤੂੰ ਕਰਨੀ ਨਾ ਘੁੰਮੀ ਘੁੰਮੀ ਆਪਦੀ, ਉਹ ਕਰ ਲਾ। ਬਾਅਦ 'ਚ ਤੇਰੀ ਸੱਸ ਨੇ ਤੈਨੂੰ ਚੰਗਾ ਹੀ ਘਰੇ ਘੁਮਾਇਆ ਕਰਨਾ, ਚੰਗੀ ਘਰੇ ਘੁੰਮੀ ਘੁੰਮੀ ਕਰਾਇਆ ਕਰੂਗੀ। ਚੱਲ ਰਸੋਈ 'ਚ ਸਾਰਾ ਕਰ ਉੱਥੋਂ ਕੰਮ, ਉੱਥੋਂ ਘੁੰਮੀ ਘੁੰਮੀ ਕਰਕੇ ਰਸੋਈ, ਚੱਲ ਬੈੱਡਰੂਮ 'ਚ ਝਾੜ ਝੜਈਏ ਕਰ ਉੱਥੇ ਜਾ ਕੇ, ਉੱਥੋਂ ਘੁੰਮੀ ਘੁੰਮੀ ਕਰਕੇ ਦੂਜੇ ਬੈੱਡਰੂਮ 'ਚ ਵਾੜਿਆ ਕਰੂਗੀ, ਲਾ ਝਾੜੂ ਪੋਚਾ। ਇਹੋ ਜਿਹੀ ਤੇਰੀ ਘੁੰਮੀ ਘੁੰਮੀ ਹੋਊਗੀ ਨਾ, ਤੇ ਬਾਅਦ 'ਚ ਤੈਨੂੰ ਘੁੰਮੀ ਘੁੰਮੀ ਕਰਨ ਦਾ ਚੇਤਾ ਹੀ ਭੁੱਲ ਜਾਊਗਾ ਘੁੰਮੀ ਘੁੰਮੀ ਕਿਵੇਂ ਕਰੀਦੀ ਹੈ, ਤੇ ਦਿਮਾਗ 'ਚ ਆਉਣਾ ਹੀ ਨਹੀਂ ਘੁੰਮੀ ਘੁੰਮੀ ਕਰਨ ਦਾ। ਤੇ ਰਹੀ ਗੱਲ ਤੇ ਰਾਂਝੇ ਦੀ, ਕੌਣ ਉਹਨੂੰ ਰਾਂਝਾ ਕਹਿੰਦਾ? ਰਾਂਝੇ ਨੇ ਇੱਕ ਨਾਲ ਲਾਈ ਸੀਗੀ ਤੇ ਜੇ ਜਣੇ ਆਪਦਾ ਇੰਟਰਵਿਊ ਦਿੱਤਾ ਸੀਗਾ ਤੇ ਛੱਡੀ ਕੋਈ ਨਹੀਂ ਗੀ। ਰਾਂਝਾ ਕਹਿ ਕੇ ਉਹਨੂੰ ਤੇ ਤੁਸੀਂ ਤਾਂ ਰਾਂਝੇ ਦਾ ਨਾਂ ਹੀ ਬਦਨਾਮ ਕਰੀ ਜਾਂਦੇ ਆ। ਕਿਹੜੇ ਪਾਸੇ ਰਾਂਝਾ ਲੱਗਦਾ ਉਹ ਤੁਹਾਨੂੰ?
कौन है ये लोग? कहां से आते हैं ये?
ਰੈੱਡ ਹੁੱਡੀ, ਰੈੱਡ ਹੁੱਡੀ। ਅਸੀਂ ਅੱਜ ਪਾਉਣੇ ਨੇਗੇ ਦੋਨਾਂ ਨੇ ਸੇਮ ਸੇਮ ਕੱਪੜੇ। ਟਿੰਗ ਲਿੰਗ ਲਿੰਗ, ਜਾਏਂਗੇ ਮੂਵੀ ਦੇਖਣੇ।
ਇੱਕ ਤਾਂ ਸਾਡੀ ਆ ਭਾਬੀ ਜਾਨ ਫਾਂਚੀ ਜੀ ਨਹੀਂ ਲੋਟ ਆਉਂਦੀ ਜਿੱਦਣ ਦੀ ਆਈ ਆ।
ਮੈਂ ਤਾਂ ਨਾ
ਅੱਗੇ ਤਾਂ ਸਾਡੇ ਵਰਗੇ ਰੋਸਟ ਕਰਨ ਵਾਲੇ ਤਵਾ ਲਾਉਂਦੇ ਹੁੰਦੇ ਸੀਗੇ MEKU ਤੇ, ਹੁਣ ਆਹ ਹਾਥੀ ਜਿਹਾ ਜਿਹੜਾ ਫਿਰਦਾ, ਇਹ ਵੀ ਤਵਾ ਲਾ ਗਿਆ MEKU ਤੇ। ਜਾ ਓਏ MEKU, ਕੋਈ ਹਾਲ ਨਹੀਂ ਤੇਰਾ ਹੁਣ।
ਅਲਮਾਰੀਆਂ 'ਚ ਹੀ ਵੜੀ ਪਈ ਆ, ਚੂਹੀਆਂ ਵੀ ਘੱਟ ਵੜਦੀਆਂ ਜਿੰਨੀ ਤੂੰ ਵੜਦੀ ਆ।
ਮੈਨੂੰ ਬਲੈਕ ਪੈਂਟ ਲੱਭ ਰਿਹਾ ਸੀਗਾ, ਮਿਲ ਗਈ।
ਓ।
ਪਰ ਯਾਰ ਇਹਨਾਂ ਹਜੇ ਕਟਿੰਗ ਕਰਾਉਣ ਵਾਲੀਆਂ ਨੇ।
ਅੱਛਾ, ਬਲੈਕ ਹੈ ਜੀ ਇਹ? ਮਾੜਾ ਜਿਹਾ ਬਾਹਰ ਚਾਨਣ ਪਾਉਂਗੇ? ਡਾਰਕ ਬਲੂ ਹੀ ਜਾਂਦੇ ਵਿੱਚ।
ਮੈਂ ਚੰਡ ਮਾਰਨੀ ਹੈ ਪੁੱਤ, ਇੰਨੇ ਲੱਟ ਜਾ ਕਹਿੰਦੇ, ਤੈਨੂੰ ਪਤਾ ਨਹੀਂ ਚੱਲਦਾ ਪਿਆ ਵੀ ਬਲੈਕ ਹੈਗੀ ਹੈ ਕਿ ਨਹੀਂ।
ਅੱਛਾ।
ਮੈਂ ਲਾ ਲਿਆ ਹਿਸਾਬ, ਹੈ ਨਹੀਂ MEKU ਨੂੰ ਕੋਈ ਵੱਲ ਚੱਜ ਬੋਲਣ ਦਾ। ਮੈਨੂੰ ਤਾਂ ਸੀਗਾ ਵੀ ਅਨਮੋਲ ਨੂੰ ਹੀ ਐਂ ਬੋਲਦੀ, ਇਹ ਪਤਾ ਲੱਗ ਗਿਆ ਵੀ ਇਕੱਲੇ ਇਕੱਲੇ ਨੂੰ ਐਂ ਬੋਲੂਗੇ। ਹੈ ਨਹੀਂ ਇਹਨੂੰ ਵੱਲ ਚੱਜ, ਇਹ ਵੀ ਕਾਲੂ ਦੀ ਦੂਜੀ ਭੈਣ ਹੀ ਹੈ ਇਹ, ਉਸੇ ਤੋਂ ਹੀ ਸਿੱਖਦੀ ਹੈ ਸਾਰਾ ਕੁਛ।
प्यारी समझ गई।
ਲਓ ਜੀ, ਇੱਧਰ ਕਹਿੰਦੇ ਆਪਾਂ ਹੋ ਗਏ ਰੈਡੀ, ਰੈੱਡ ਹੁੱਡੀ ਪਾ ਲਈ ਤੇ
ਤੇ
ਇੱਧਰ ਹੋ ਰਿਹਾ ਮੇਕਅਪ। ਜ਼ਰੂਰੀ ਹੈ ਹੁਣ ਤਾਂ, ਹਨਾ?
ਸ਼ਿਪਰਾ ਗੋਇਲ ਬੰਦੇ।
ਤੂੰ ਕੀ ਫੋੜੇ ਜੇ ਕਰੀ ਜਾਨੀ ਹੈ ਯਾਰ ਮੇਰੇ। ਮੈਨੂੰ ਮੇਕਅਪ ਨਹੀਂ ਕਰਨਾ ਆਉਂਦਾ ਕਿਉਂਕਿ ਮੇਰੀ ਲਾਈਨ ਹੀ ਨਹੀਂ ਸੀ ਇਹ।
ਹਾਂਜੀ।
ਤੇ
ਹਾਏ ਓਏ MEKU, ਅੱਜ ਲੱਗੇਂਗੀ ਤੂੰ ਸਿਰੇ ਦੀ, ਜਮਾਂ ਸਿਰੇ ਦੀ ਭੂਤਨੀ। ਕੀ ਤੋਂ ਮੇਕਅਪ ਕਰਾਈ ਜਾਂਦੀ ਤੂੰ ਛੋਟੇ ਹਾਥੀ ਤੋਂ, ਹੈਂ? ਛੋਟਾ ਵੀ ਨਹੀਂ ਕਹਿ ਸਕਦੇ, ਇਹਨੂੰ ਤਾਂ ਵੱਡਾ ਹਾਥੀ। ਦੂਜੇ ਹਾਥੀ ਜੰਗਲ ਵਾਲੇ ਨਾ ਜਿਹੜੇ, ਉਹਨਾਂ ਨਾਲੋਂ ਵੀ ਵੱਡਾ ਹਾਥੀ ਹੈ, ਤਾਂ ਉਹ ਤੋਂ ਮੇਕਅਪ ਕਰਾਈ ਜਾਂਦੀ ਹੈ। ਅਤੇ ਜਿਹੜੀ ਤੇਰੀ ਲਾਈਨ ਸੀਗੀ ਨਾ, ਤੂੰ ਤਾਂ ਉਹ 'ਚ ਵੀ ਨਹੀਂ ਰਹੀਗੀ। ਨਾ ਤਾਂ ਤੇਰੀ ਮੇਕਅਪ ਵਾਲੀ ਲਾਈਨ ਸੀਗੀ ਜਿਹ 'ਚ ਤੂੰ ਵੜ ਗਈ, ਨਾ ਤੇਰੀ ਵਿਆਹ ਵਾਲੀ ਲਾਈਨ ਸੀਗੀ ਜਿਹ 'ਚ ਤੂੰ ਵੜ ਗਈ। ਤੇਰੀ ਲਾਈਨ ਸੀਗੀ ਖੇਤੀਬਾੜੀ, ਉਹ 'ਚ ਤੂੰ ਜਮਾਂ ਹੀ ਉਤਰ ਗਈ ਹੈ। ਉੱਥੇ ਵੀ ਵੈਸੇ ਤੂੰ ਕਰਦੀ ਕੁਛ ਨਹੀਂ ਸੀਗੀ, ਬਸ ਇੱਕ ਫੋਨ ਲੈ ਕੇ ਰੀਲਾਂ ਬਣਾ ਕੇ ਆ ਜਾਂਦੀ ਸੀ, ਕੁਛ ਨਹੀਂ ਕਰਦੀ ਸੀ ਉੱਥੇ ਵੀ ਤੂੰ।
बात तो सही है।
ਇੰਨਾ ਕੁਛ ਹੁੰਦਾ ਮੈਨੂੰ ਤਾਂ ਪਤਾ, ਮੈਨੂੰ ਤਾਂ ਆਈਲਾਈਨਰ ਹੀ ਨਹੀਂ ਲਾਉਣਾ।
ਨਹੀਂ ਦੇਖੀ ਔਖ।
ਲਾਉਣਾ ਹੀ ਨਹੀਂ ਆਉਂਦਾ ਫਿਰ ਜਦੋਂ ਸਿੱਖਣਾ ਪਏਗਾ ਯਾਰ ਹੁਣ ਤਾਂ।
ਹਾਂ। ਹੋਰ ਕਲਾਸਾਂ ਲਾਇਆ ਕਰਾਂਗੇ।
ਕੱਲ ਨੂੰ ਤੂੰ ਵਿਆਹੀ, ਹੋਰ ਕੱਲ ਨੂੰ ਤੂੰ ਵਿਆਹੀ ਗਈ, ਸਾਨੂੰ ਔਖਾ ਹੋ ਜਾਣਾ ਏ।
ਉਹ ਬੱਸ ਕਰ MEKU, ਬੱਸ ਕਰ। ਇਹਦੇ ਹਾਥੀ ਨਾਲ ਕਿਹਨੇ ਵਿਆਹ ਕਰਾਉਣਾ? ਇਹਨੂੰ ਹਾਥੀ ਨੂੰ ਤਾਂ ਵੇਖ ਕੇ ਮੁੰਡਿਆਂ ਨੇ ਵੈਸੇ ਹੀ ਭੱਜ ਜਾਣਾ। ਮੁੰਡੇ ਤਾਂ ਦੂਰੋਂ ਹੀ ਹੱਥ ਜੋੜ ਦੇਣੇ ਆ, ਪੈਰੀਂ ਹੱਥ ਲੱਗ ਜਾਊਗਾ ਭੈਣੇ ਬਸ। ਇਹਦੇ ਨਾਲ ਹੀ ਕੋਈ ਵਿਆਹ ਕਰਾਉਂਦਾ, ਭੁੱਲ ਜਾ MEKU ਤੂੰ, ਇਹ ਇੱਥੇ ਹੀ ਰਹੂਗੀ, ਤੇਰੇ ਵੱਸ ਹੀ ਪਈ ਰਹੂਗੀ ਹੁਣ ਇਹ।
ਤੁਸੀਂ ਦੇਖ ਲਓ, ਸੋਚ ਲਓ।
ਕੁਰਕੁਰੇ ਨਾਲ ਹੀ ਲੈ ਚੱਲਦੇ ਆ, ਖਾਂਦੇ ਆਵਾਂਗੇ। ਆਇਆ ਭੱਜਾ ਲੇਟ।
ਕੀ ਬੋਲੀ?
ਮੇਰੀ ਮਾਂ।
ਇੱਕ ਚੀਜ਼ ਤਾਂ ਆਪਾਂ ਭੁੱਲ ਹੀ ਗਏ ਸੀਗੇ। ਟੈਂਟੜੈ, ਆਪਾਂ ਹੋ ਗਏ ਰੈਡੀ।
ਆਹ ਤਾਂ ਬਾਹਲੀ ਜ਼ਰੂਰੀ ਚੀਜ਼ ਭੁੱਲ ਗਈ ਸੀ MEKU ਤਾਂ। ਸਾਨੂੰ ਤਾਂ ਪਤਾ ਨਹੀਂ ਲੱਗਣਾ ਸੀਗਾ ਇੰਨੇ ਬਿਨਾਂ ਤੂੰ ਤਿਆਰ ਹੋ ਗਈ, ਜਿੰਨਾ ਚਿਰ ਤੂੰ ਸਾਨੂੰ ਦਿਖਾਉਂਦੀ ਨਾ। ਹੈਂ, ਕੀ ਲੱਛਣ ਕੀ ਕਰਦੀਆਂ ਫਿਰਦੀਆਂ ਤੁਸੀਂ? ਵਲੌਗ ਬਣਾਉਂਦੀਆਂ, ਚੱਜ ਦੇ ਬਣਾ ਲਓ, ਇਹੋ ਜਿਹੇ ਬਣਾਈ ਦੇ ਹੁੰਦੇ ਆ? ਹੋ ਕੇ ਤਿਆਰ ਸ਼ੀਸ਼ੇ ਮੂਹਰੇ ਕੈਮਰਾ ਲੈ ਕੇ ਖੜ੍ਹ ਜਾਂਦੀਆਂ, ਹੈਲੋ ਗਾਇਜ਼ ਮੈਂ ਹੋ ਗਈ ਤਿਆਰ। ਹਾਂ, ਦਿਖਾਉਣ ਨੂੰ ਸਾਰਾ ਕੁਝ ਕਰਦੀਆਂ ਲੱਛਣ ਤੁਸੀਂ। ਫੇਰ ਕਹਿੰਦੇ ਸਾਡੇ ਬਾਰੇ ਗਲਤ ਬੋਲਦੇ ਆ। ਗਲਤ ਤਾਂ ਆਪੇ ਬੋਲਣਾ ਲੋਕਾਂ ਨੇ, ਜੋ ਲੱਛਣ ਤੁਸੀਂ ਉਹੋ ਜਿਹੇ ਕਰਦੇ।
ਤੇ ਅਸੀਂ ਜਾ ਰਹੇ ਹਾਂ
ਲਾਲਾ ਜਿਹੜਾ ਕੰਮ ਕਰਨਾ ਹੀ ਆ ਪਿਸ ਪਿਸ ਵਾਲਾ।
Hello mummy.
ਐਵੇਂ।
ਉਹ ਉਹਨਾਂ ਦੀ ਬੁੜੀ ਵੀ ਇਹਦਾ ਕੈਮਰਾ ਖੁੱਲ੍ਹਾ ਵੇਖ ਕੇ ਪਿੱਛੇ ਮੁੜ ਗਈ। ਉਹ ਵੀ ਅੱਕੀ ਪਈ ਹੈ, ਕਹਿੰਦੀ ਜਿੱਦਣ ਦੀ ਆਈ ਇਹਦੇ ਹੱਥ 'ਚ ਕੈਮਰਾ ਹੀ ਵੇਖਿਆ, ਕੋਈ ਕੰਮ ਧੰਦਾ ਤਾਂ ਇਹਨੇ ਕੀਤਾ ਨਹੀਂ, ਬਸ ਹਾਈ ਲੱਛਣ ਕਰੀ ਜਾਂਦੀ ਹੈ।
ਅਬ ਚਲੋ।
ਆ ਜਾ।
ਤੁਸੀਂ ਮੇਰਾ ਹੱਥ
ਚਲੋ ਵੀ ਅੱਜ ਅਸੀਂ ਚੱਲੇ ਆਂਗੇ ਮੂਵੀ ਦੇਖਣਾ। ਕਿਹੜੇ ਰਿਸ਼ਤੇ, ਕਿਹੜੇ ਮੂਵੀ ਦਾ ਨਾਂ ਕੀ ਸੀ ਆਪ ਨੂੰ ਵੀ ਨਹੀਂ ਪਤਾ।
ਰਿਸ਼ਤੇ ਨਾਤੇ।
ਉਸ ਰਿਸ਼ਤੇ ਨਾਤੇ ਉਹਦੇ ਚ ਕਹਿੰਦੇ ਡਰਾਈਵਰ ਦਾ ਉਹ ਆ ਗਿਆ ਰੋਲ।
ਤੁਹਾਨੂੰ ਫਿਲਮ ਦਾ ਨਾਂ ਹੀ ਨਹੀਂ ਪਤਾ ਚੱਜ ਨਾਲ ਕਿਹੜੀ ਫਿਲਮ ਦੇਖਣ ਚੱਲੇ ਆ, ਤੇ ਉੱਥੇ ਫਿਲਮ ਥੋੜ੍ਹਾ ਤੁਸੀਂ ਦੇਖਣੀ ਆ, ਉੱਥੇ ਲੱਛਣ ਕਰਨੇ ਤੁਸੀਂ। ਫਿਲਮ ਫੁਲਮ ਨਹੀਂ ਦੇਖ ਕੇ ਆਉਂਦੀ, ਲਾ ਲਿਆ ਮੈਂ ਹਿਸਾਬ। ਤੇ ਨਾਲ ਚੱਲਿਆ ਜਿਹੜਾ ਹਾਥੀ ਨਾ, ਇਹਨੇ ਤੁਹਾਨੂੰ ਫਿਲਮ ਦੇਖਣ ਦਿੰਦਾ, ਇਹਨੇ ਆਪਦੇ ਹੋਕੇ ਲਾਈ ਰੱਖਣੇ ਆ ਉੱਥੇ।
ਤੇ ਫਿਰ ਤੁਹਾਨੂੰ ਪਤਾ ਕਿ ਮੈਂ ਡਰਾਈਵਰ ਆਂਗਾ।
ਨਹੀਂ, ਤੁਸੀਂ ਮੇਰੇ ਪੁੱਤੂ ਹੋ, ਸੋਹਣੇ ਪੁੱਤੂ।
ਠੀਕ ਆ, ਆ ਜਾ ਭੱਜਿਆ।
ਆ ਫੜਾਈ ਯਾਰ ਮੈਨੂੰ ਡੰਡਾ ਮਾੜਾ, ਚੱਕੀ ਜੁੱਤੀ ਮੇਰੀ ਛਾਂਗਾ ਇਹਨਾਂ ਨੂੰ ਤਾਂ ਮੈਂ ਕੀ ਲੱਛਣ ਫੜੇ ਇਹਨਾਂ ਨੇ। ਮੈਨੂੰ ਤਾਂ ਐਂ ਸਮਝ ਆਉਂਦੀ ਯਾਰ ਇਹ ਬੋਲ ਕਿਵੇਂ ਲੈਂਦੇ ਆ ਕੈਮਰੇ ਸਾਹਮਣੇ ਆ ਸਾਰਾ ਕੁਛ, ਕਦੇ ਰਾਂਝਾ ਤੇ ਕਦੇ ਮੇਰਾ ਪੁੱਤੂ, ਕਦੇ ਯੇ ਤੇ ਕਦੇ ਵੋ। ਸ਼ਰਮ ਸ਼ੁਰਮ ਨਹੀਂ ਆਉਂਦੀ ਇਹਨਾਂ ਨੂੰ। ਹੁਣ ਮੇਰੇ ਸਾਹਮਣੇ ਤਾਂ ਚੰਗਾ ਹੀ ਛਾਂਗੇ ਹੁਣ ਫਿਰ ਮੈਂ ਤਾਂ ਇਹਨਾਂ ਨੂੰ ਪਤਾ ਜਾਊ ਲੱਗ ਗਿਆ ਕਿਵੇਂ ਕੈਮਰੇ ਸਾਹਮਣੇ ਬੋਲੀਦਾ। ਵੈਸੇ ਇਹਨਾਂ ਨੂੰ ਵੀ ਪਤਾ ਵੀ ਇੰਨੇ ਬਿਨਾਂ ਇਹਨਾਂ ਨੂੰ ਵਿਊ ਤਾਂ ਆਉਣੇ ਨਹੀਂ ਗੇ, ਵਲੌਗ ਵੀ ਇਹਨਾਂ ਚੀਜ਼ਾਂ ਨਾਲ ਹੀ ਬਣਦਾ ਇਹਨਾਂ ਦਾ, ਤੇ ਫਿਰ ਲੱਛਣ ਵੀ ਕਰ ਕਰ ਦਿਖਾਉਣੇ ਇਹਨਾਂ ਨੇ। ਤਾਂ ਹੀ ਤਾਂ ਮੈਂ ਵਲੌਗਰ ਭੈੜੇ ਲੱਗਦੇ, ਬਹੁਤ ਜ਼ਿਆਦਾ ਭੈੜੇ ਲੱਗਦੇ ਮੈਨੂੰ ਤਾਂ ਵਲੌਗਰ।
ये सब क्या देखना पड़ रहा है? अच्छा है मैं अंधा हूँ।
ਚਲੋ।
ਖੁਸ਼ੀ ਨੂੰ ਜ਼ਿਆਦਾ ਕਾਹਲੀ ਨਹੀਂ ਹੈਗੀ। ਓਏ ਰੁਕਿਓ, ਮੇਰੀ ਗੱਲ ਸੁਣੋ।
ਉਹ ਹਾਥੀ ਵੀ ਨਾਲ ਚੱਲਿਆ ਇਹਨਾਂ ਦੇ। ਹੁਣ ਤਾਂ ਹਾਥੀ ਇਹ ਜਿੱਥੇ ਕਿੱਥੇ ਜਾਣਗੇ ਹਾਥੀ ਇਹਨਾਂ ਦੇ ਨਾਲ ਰਹੂਗਾ। ਇਹ ਵੀ ਸੁੱਡਲ ਜਿਹੀ ਕੱਢਦੀ ਹੋਣੀ ਗਾਲਾਂ ਇਹਨੂੰ MEKU ਨੂੰ, ਕਹਿੰਦੀ ਵੀ ਕਿੱਥੇ ਅੱਗੇ ਮੈਂ ਇਹਦੇ ਨਾਲ ਅੱਗੇ ਅਗਲੀ ਸੀਟ 'ਤੇ ਬਹਿੰਦੀ ਹੁੰਦੀ ਸੀਗੀ, ਮੈਂ ਬਹਿੰਦੀ ਹੁੰਦੀ ਸੀ ਅਗਲੀ ਸੀਟ 'ਤੇ, ਤੇ ਨਾ MEKU ਬੈਠਿਆ ਕਰੂਗੀ। ਅੰਦਰੋਂ ਤੁਹਾਨੂੰ ਬਹੁਤ ਚੀਚੀ ਚੜ੍ਹਦੀ ਹੋਣੀ, ਬਹੁਤ ਗੁੱਸਾ ਚੜ੍ਹਦਾ ਹੋਊਗਾ। ਵਿਚਾਰੀ ਅੰਦਰ ਘੁੱਟੀ ਫਿਰਦੀ, ਉਹਨੂੰ ਪਤਾ ਵੀ ਇਹ ਤੋਂ ਕੰਮ ਵੀ ਬਹੁਤ ਲੈਣੇ ਆ ਮੈਂ, ਇਹ ਤੋਂ ਜਿਹੜੀ ਨੇਲ ਐਕਸਟੈਂਸ਼ਨ ਕਹਿੰਦੀ ਹੁੰਦੀ ਹੈ, ਨੇਲ ਐਕਸਟੈਂਸ਼ਨ ਵੀ ਕਰਾਉਣੀ ਹੈ ਮੈਂ, ਨੇਲ ਐਕਸਟੈਂਸ਼ਨ ਕਰਵਾਉਣੀ ਨੇ ਉਹਦੇ ਤੋਂ, ਫਿਰ ਤਾਂ ਹੀ ਅੰਦਰ ਗੁੱਸਾ ਆ, ਆਪਦੇ ਅੰਦਰ ਘੁੱਟੀ ਫਿਰਦੀ ਹੈ ਫਿਰ ਇਹ।
ਹੁਣ ਬੋਲੋ, ਕੀ ਕਹਿ ਰਹੇ ਸੀਗੇ?
ਮੈਂ ਤਾਂ ਇਹੀ ਕਹਿੰਦਾ ਸੀਗਾ, ਮੈਂ ਕਿਹਾ ਪਾਰਕਿੰਗ ਲਾ ਦਈਏ ਗੱਡੀ, ਫਿਰ ਮੂਵੀ ਦੇਖ ਕੇ ਆਵਾਂਗੇ।
ਨਹੀਂ, ਕਿਹਾ ਤਾਂ ਤੁਸੀਂ ਕੁਝ ਹੋਰ ਸੀ ਜੀ।
ਉਹਦਾ
ਉਹਨੇ ਕੀ ਕਹਿਣਾ ਹੁਣ ਤੇਰੇ ਨਾਲ, ਉਹ ਗੱਡੀ ਵਿੱਚ ਕੈਮਰੇ ਸਾਹਮਣੇ ਗੰਦੀਆਂ ਗੱਲਾਂ ਤਾਂ ਕਰਨ ਹੀ ਲੱਗਾ ਗਾ। ਕਿਹਾ ਤਾਂ ਤੁਸੀਂ ਕੁਝ ਹੋਰ ਸੀ ਜੀ। ਹੁਣ ਉਹਨੇ ਤੈਨੂੰ ਕਹਿਣਾ ਕੀ ਹੈ? ਉਹਨੇ ਕੋਈ ਗੱਲ ਕਹੀ ਨਹੀਂ ਤੂੰ ਸੁਣੀ ਨਹੀਂ ਹੋਣੀ, ਅਗਲੇ ਨੇ ਕਹਿ ਤਾ ਕਿ ਮੈਂ ਕਾਹਤੋਂ ਦੁਬਾਰਾ ਬੋਲਾਂ। ਕੈਮਰੇ 'ਚ ਧਿਆਨ ਹਟਾਏਂਗੇ ਤਾਂ ਹੀ ਉਹਦੀ ਗੱਲ ਸੁਣੇਗੀ।
ਦੇਖ ਤੁਸੀਂ ਪਾਪਾ ਸਾਰੇ ਵੇਖ ਮੇਰੇ ਤੇ ਜਾਵਾਂਗੇ, ਪੁੱਛੋ ਸੀ ਭੁੱਲ ਜਾਓ ਤੂੰ ਘਰ ਚੁੱਕੇ ਵੇਖਦੇ ਆ, ਦੇਖ ਜਾਓ ਲੋਕਾਂ ਨੂੰ।
ਘਰ ਜਾ ਕੇ ਗੱਲ ਕਰਦੇ ਨੇ ਪਾਪਾ। ਕਿੱਥੇ ਹੋ? ਮੈਂ ਆਫਿਸ। ਕੀ ਹੋਇਆ? ਉਹ ਪਾਪਾ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਫਿਲਮ ਥੋੜ੍ਹਾ ਦੇਖਣ ਚੱਲੇ, ਇਹ ਕਰਨ ਚੱਲੇ ਉੱਥੇ ਲੱਛਣ, ਠੀਕ ਆ। ਆਹ ਵੇਖ ਕਿਵੇਂ ਇਹਨਾਂ ਨੇ ਹੱਥਾਂ 'ਚ ਹੱਥ ਪਾਏ ਆ, ਫਲੈਸ਼ ਔਨ ਕੀਤੀ ਹੈ। ਜਿਹੜੇ ਅੱਗੇ ਬੈਠੇ ਹੋਣੇ ਆ ਉਹ ਤਾਂ ਕੱਢਦੇ ਹੋਣੇ ਗਾਲਾਂ ਵੀ ਅਸੀਂ ਇੱਥੇ ਫਿਲਮ ਦੇਖਣ ਆਏ ਤੇ ਫਲੈਸ਼ ਔਨ ਕਰਕੇ ਕੀ ਲੱਛਣ ਕਰੀ ਜਾਂਦੇ ਆ। ਉਹਨਾਂ ਦਾ ਜੀਅ ਤਾਂ ਕਰਦਾ ਹੋਊ ਇੱਕ ਦੋ ਗਿੱਚੀ 'ਚ ਜੜੀਏ ਉੱਠ ਕੇ, ਕਰੋ ਫਲੈਸ਼ ਬੰਦ ਆਪਦੇ ਫੋਨ ਦੀ।
ਐਕਸਕਿਊਜ਼ ਮੀ ਸਰ, ਇਹਨਾਂ ਨੂੰ ਕੀ ਹੋਇਆ? ਪਤਾ ਨਹੀਂ ਮੈਮ। ਓਕੇ।
ਉਹ ਡੰਗਰੇ ਇਹਨੂੰ ਬੈਠੀ ਮੂਵੀ ਹਾਲ 'ਚ ਤੇ ਪੁੱਠੇ ਪੁੱਠੇ ਇਸ਼ਾਰੇ ਜਿਹੇ ਨਾ ਕਰੀ, ਜੀਭਾਂ ਨਾ ਕੱਢ ਕੱਢ ਦਿਖਾਈ ਜਾ, ਉਹਨੇ ਹੋਰ ਹੀ ਮੀਨਿੰਗ ਕੱਢ ਲੈਣੇ। ਉਹ ਹੈ ਵੀ ਅੱਗੇ ਵੈਸੇ ਹੀ ਟੈਂਪੂ ਆ ਉਹ, ਉਹਦਾ ਪਤਾ ਕੋਈ ਨਹੀਂ ਦਿਮਾਗ ਉਹਦਾ ਕਿੱਧਰ ਨੂੰ ਚੱਲ ਪੈਣਾ। ਇਸ਼ਾਰੇ ਇਸ਼ੂਰੇ ਬੰਦ ਕਰ ਦੇ ਆਪਦੇ ਤੇ ਚੁੱਪ ਕਰਕੇ ਫਿਲਮ ਦੇਖ ਲੈ ਜਿਹੜੀ ਦੇਖਣੀ ਹੈ ਤੂੰ।
ਦੀ ਸਿਆਣੀ ਕਹਿੰਦੀ ਇੱਧਰ ਦੀ ਚੱਲੋ, ਇੱਧਰ ਦੀ ਨਾ। ਉਹ ਕਿੱਥੋਂ ਹਜੇ ਮੈਨੂੰ ਲੱਗਦਾ ਤਿੰਨ ਚਾਰ ਰੈਂਪ ਜੇ ਹੋਰ ਹੈਗੇ। ਚੱਲ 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 ਚੱਲ।
ਜਾ ਨੀ MEKU, ਕਿੱਧਰ ਪੰਗਾ ਲੈ ਲਿਆ ਤੂੰ ਇੱਧਰ ਦੀ ਚੜ੍ਹਨ ਦਾ? ਤੇ ਤੂੰ ਪੌੜੀਆਂ ਤੋਂ ਨਹੀਂ ਚੜ੍ਹੇਗਾ, ਦੂਜੇ ਰਾਹ ਨਹੀਂ ਜਾਇਆ ਗਿਆ ਹੈਂ? ਉਹ ਤਾਂ ਵਿਚਾਰੇ ਨੂੰ ਤਾਂ ਪੂਰਾ ਫੁੱਲ ਐਕਸਪੀਰੀਅੰਸ ਹੋਊਗਾ, ਉਹ ਨਹੀਂ ਥੱਕਦਾ ਥੁੱਕਦਾ। ਉਹਨੇ ਤਾਂ ਪਤਾ ਨਹੀਂ ਕਿੰਨੀਆਂ ਕੁ ਫਿਲਮਾਂ ਦੇਖੀਆਂ ਹੋਣੀਆਂ, ਕਿੰਨੀਆਂ ਕੁ ਨਾਲ ਦੇਖੀਆਂ ਹੋਣੀਆਂ, ਉਹ ਨਹੀਂ ਥੱਕਦਾ। ਤੂੰ ਤਾਂ ਪੰਗਾ ਹੀ ਪਾ ਲਿਆ ਆਪਦੇ, ਜਾਣੀ ਇੱਦਾਂ ਹੀ ਚੜ੍ਹ ਕੇ ਜਾਣਾ ਇੱਧਰ ਦੀ। ਹੈ ਨਹੀਂ ਤੇਰਾ ਵੀ ਕੋਈ ਹਾਲ, ਤੂੰ ਨਹੀਂ ਬੋਲਣ ਲੱਗੀ, ਦਿਮਾਗ ਦਮੂਗ ਨਹੀਂ ਤੇਰਾ ਕੰਮ ਕਰਦਾ, ਤੂੰ ਨਹੀਂ ਸੋਚਦੀ ਵੀ ਕੀ ਕਰਨਾ ਕੀ ਨਹੀਂ ਕਰਨਾ।
ਆਪਾਂ ਤਾਂ ਹੁਣੀ ਹੋਣਾ ਸੀ ਆਪਣੇ ਮਗਰ ਲੱਗ ਕੇ ਯਾਰ। ਹਾਂਜੀ, ਹਾਂ, ਹੁਣ ਦਿਸਿਆ ਰੱਬ।
ਸੱਚ ਯਾਰ, ਹਾਥੀ ਤਾਂ ਵੇਖਿਆ ਨਹੀਂ ਇਹਨਾਂ ਨਾਲ, ਉਹ ਕਿੱਧਰ ਗਿਆ? ਕਿਤੇ ਐਂ ਤਾਂ ਨਹੀਂ ਵੀ ਉਹਨੂੰ ਬਰਗਰ ਵਾਲੀ ਰੇਹੜੀ 'ਤੇ ਬਿਠਾ ਆਏ ਹੋਣ ਵੀ ਅਸੀਂ ਫਿਲਮ ਦੇਖ ਕੇ ਆਉਂਦੇ ਤੇ ਤੂੰ ਇੱਥੇ ਬਹਿ। ਉਹ ਜਾ ਕੇ ਭਰਾਵੋ ਫੜ ਲਓ ਉਹਨੂੰ, ਜਾ ਕੇ ਗੱਡੀ 'ਚ ਬਿਠਾ ਲਓ ਉੱਥੇ। 15-20 ਹਜ਼ਾਰ ਦਾ ਉਹਨੇ ਊਈਂ ਬਿੱਲ ਬਣਾ ਤਾ ਹੋਣਾ ਬਰਗਰ ਖਾ ਖਾ ਕੇ। ਉਹ ਕਹਿੰਦੀ ਹੋਣੀ ਆਪ ਤਾਂ ਗਏ ਫਿਲਮ ਦੇਖਣ ਤੇ ਮੈਂ ਇੱਥੇ ਬਰਗਰ ਤਾਂ ਖਾਵਾਂ ਬੈਠੀ। ਉਹਨੇ ਗੁੱਸਾ ਤਾਂ ਕੱਢਣਾ ਹੀ ਆ ਹੁਣ, ਉਹ ਬਰਗਰ ਖਾ ਖਾ ਕੱਢਦੀ ਹੋਊਗੀ ਗੁੱਸਾ। ਤੇ ਉਹਨੂੰ ਜਾ ਕੇ ਬਿਠਾ ਲਓ ਗੱਡੀ 'ਚ। ਕਿਤੇ ਖੁੱਲ੍ਹ ਗਿਆ ਨਾ ਹਾਥੀ ਜੇ ਤੁਹਾਡਾ ਤਾਂ ਸਾਰੇ ਸ਼ਹਿਰ 'ਚ ਤਬਾਹੀ ਮਚਾ ਦੂਗਾ ਤੇ ਉਹ ਬਰਗਰ ਵਾਲੇ ਤੋਂ ਵੀ ਨਹੀਂ ਫੜਿਆ ਜਾਣਾ ਉਹ ਤਾਂ। ਜਾ ਕੇ ਫੜ ਲਓ, ਬਿਠਾ ਲਓ ਗੱਡੀ 'ਚ ਉਹਨੂੰ।
ਉੱਥੇ ਉਹ ਭਾਵੇਂ ਇੱਕੋ ਜਿਹੇ ਸਾਰਾ ਕੁਝ, ਆਹ ਦੇਖ।
ਐਵੇਂ ਹੀ ਆ ਫਿਰ।
ਉਹ ਭਰਾਵਾ, ਕੁਝ ਨਹੀਂ ਤੁਹਾਡੇ ਦੋਨਾਂ ਦੇ ਇੱਕੋ ਜਿਹਾ। ਥੱਲੇ ਨੂੰ ਕੈਮਰਾ ਕਰਕੇ ਦਿਖਾਤਾ ਵੀ ਆਹ ਦੇਖੋ ਸਾਡੇ ਸਾਰਾ ਕੁਛ ਇੱਕੋ ਜਿਹਾ। ਕੁਛ ਨਹੀਂ ਤੁਹਾਡੇ ਇੱਕੋ ਜਿਹਾ। ਇਹਦੀਆਂ ਮੈਨੂੰ ਲੱਗਦਾ ਖਾਧੀਆਂ ਗੋਲੀਆਂ ਗਾਲੀਆਂ, ਤਾਂ ਹੀ ਉਹਨੂੰ ਲੱਗਦਾ ਵੀ ਅਸੀਂ ਦੋਨੇ ਇੱਕੋ ਜਿਹੇ, ਸਾਰਾ ਕੁਛ ਇੱਕੋ ਜਿਹਾ ਸਾਡਾ। ਇਹ ਉਹਦਾ ਅੱਡ ਆ, ਤੇਰਾ ਅੱਡ ਆ। ਖਾ ਕੇ ਗੋਲੀਆਂ ਤੇ ਲੱਗ ਪਿਆ ਵਲੌਗ ਬਣਾਉਣ ਇਹ।
ਕਿਹਨੇ ਆਖਿਆ ਸੀ ਵੀ ਮੈਂ ਲੈ ਕੇ ਚੱਲਦੀ ਆ? ਕਿਹਨੇ ਆਖਿਆ ਸੀਗਾ? ਚਾਬੀ ਤੁਹਾਡੇ ਕੋਲੇ ਆ।
ਦੂਜਾ ਫੋਨ ਕਿੱਥੇ ਹੈ?
ਉਹ ਤਾਂ ਹਾਏ ਹਾਏ।
ਕਰੋ ਮੈਨੂੰ।
ਓਏ ਆ ਜਾ, ਉਹ ਤਾਂ ਸੀਟ ਤੇ ਹੀ ਰਹਿ ਗਿਆ ਉੱਥੇ। ਕਿੰਨੀ ਸੀ ਆਪਣੀ? G10, G10 ਸੀ, ਆ ਜਾ।
G10 ਨਾ ਦੇਖੋ, ਤੁਹਾਡੇ ਕੋਲ ਸੀ, ਉਹ ਤੁਹਾਨੂੰ ਫੜਾਇਆ ਸੀ, ਉਹ ਤਾਂ ਕੱਢਿਆ ਹੀ ਨਹੀਂ ਸੀ ਬਾਹਰ।
ਓਏ ਕੋਲ ਯਾਰ, ਉਹ ਤਾਂ
ਆ ਰਿਹਾ, ਮੈਨੂੰ ਦੇਖ ਗਿਆ।
ਤੁਹਾਡੀ ਨੂੰ ਸਾਲਿਓ, ਖੜ੍ਹ ਜਾਓ ਤੁਸੀਂ। ਥੰਬਨੇਲ ਵੇਖ ਲਾਇਆ ਬਿੱਗ ਲਾਸਟ, ਸਾਡਾ ਆਈਫੋਨ ਆ ਜਿਹੜਾ ਮੂਵੀ ਹਾਲ 'ਚ ਰਹਿ ਗਿਆ, ਸਿਨੇਮਾ ਹਾਲ 'ਚ। ਮੇਰੇ ਤੋਂ ਲੈਂਦੇ ਆ ਗਾਲਾਂ, ਫੋਨ ਜੇਬ 'ਚ ਪਾਇਆ। ਐਡੇ ਐਡੇ ਝੂਠ ਤਾਂ ਨਾ ਬੋਲਿਆ ਕਰੋ। ਲੋਕ ਕਹਿੰਦੇ ਹੋਣਗੇ ਪਤਾ ਨਹੀਂ ਕਿੱਡਾ ਘਾਟਾ ਪੈ ਗਿਆ ਇਹਨਾਂ ਨੂੰ, ਆਪਾਂ ਚੱਲ ਇਹਨਾਂ ਦਾ ਵਲੌਗ ਹੀ ਦੇਖ ਲੈਂਦੇ ਹਾਂ, ਤਰਸ ਖਾ ਕੇ ਵਹਿੰਦੇ ਅਗਲੇ, ਕਿੱਡੇ ਕਿੱਡੇ ਝੂਠ ਮਾਰਦੇ ਆ ਇਹ।
ਕੇਸ ਨਹੀਂ ਦੇਖ।
ਮੂਵੀ ਅਸੀਂ ਦੇਖ ਆਏ, ਮੈਨੂੰ ਤਾਂ ਸੋਹਣੀ ਲੱਗੀ।
ਮੈਨੂੰ ਵੀ ਬਹੁਤ ਸੋਹਣੀ ਲੱਗੀ, ਜਮਾ ਐਂ ਲੱਗਿਆ ਜਿਵੇਂ ਸਾਡੇ ਤੇ ਹੀ ਲਾਈ ਹੁੰਦੀ ਆ।
ਪਰ
ਆਹੋ, ਬਹੁਤ VIP ਬੰਦੇ ਨਾ ਤੁਸੀਂ, ਜਿਹੜੀ ਫਿਲਮ ਤੁਹਾਨੂੰ ਦੋਨਾਂ ਨੂੰ ਵੇਖ ਕੇ ਤੇ ਫੇਰ ਉਹਨਾਂ ਨੇ ਬਣਾਈ ਆ। ਕੀ ਯਾਰ, ਜਿਹੜੀ ਕਿਹੜੀ ਗੱਲ ਆਪਦੇ ਤੇ ਲਾ ਕੇ ਬਹਿ ਜਾਂਦੇ ਆ। ਤੇ ਫੋਨ ਸਪੀਕਰ ਤੇ ਲਾ ਕੇ ਕੰਨ ਨੂੰ ਲਾਈ ਫਿਰਦਾ, ਪਾਸੇ ਰੱਖ ਲੈ ਫੋਨ। ਜੇ ਕੰਨ ਨੂੰ ਨਹੀਂ ਲਾਉਣਾ ਤੈਨੂੰ ਸਪੀਕਰ ਤੇ ਕੀਤੇ ਦਾ ਕੀ ਫਾਇਦਾ? ਕੋਈ ਹਾਲ ਨਹੀਂ, ਗੋਲੀਆਂ ਖਾਧੀਆਂ ਤੇਰੀਆਂ, ਉਹਨੂੰ ਲੈ ਕੇ ਫਿਰਦਾ ਕਾਸੇ ਕੁਸੇ ਚ ਮਾਰਨੀ ਆ ਗੱਡੀ, ਤੂੰ ਲੰਗੜੀ ਹੋ ਜਾਏਂਗੀ ਲੈ ਕੇ ਘਰੇ ਤੇ ਤਿੱਤਰ ਹੋ ਤੂੰ।
ਇਹ ਕੀ ਹੈ?
ਠੀਕ ਆ ਜੀ।
ਆ ਵੀ ਤੈਨੂੰ ਦਿਖਾਵਾਂਗੇ, ਅੱਜ ਦਿਖਾਓ ਇੱਥੇ, ਨਾਲੇ ਦਿਖਾਈਏ ਕੀ ਕੁਝ ਹੁੰਦਾ।
ਮੈਂ ਜਾਂਦਾ ਨਹੀਂ, ਦੇਖਿਓ ਦੁਬਾਰਾ ਆਣਗੇ ਲੈਣ। ਗੱਡੀ ਲੋਕ ਕਰਤੀ ਤੇ ਮੈਂ ਵਿੱਚ ਹੀ ਬੈਠਾ।
ਹੁਣ ਮੈਨੂੰ ਪਤਾ ਲੱਗ ਗਿਆ ਇਹਨੇ ਸਾਲੇ ਨੇ ਜਿਹੜੀ ਇਹ ਗੱਲ ਕਹੀ ਸੀ ਨਾ, ਆਪਾਂ ਦੋਨੇ ਇੱਕੋ ਜਿਹੇ ਆ, ਆਪਣਾ ਸਾਰਾ ਕੁਛ ਇੱਕੋ ਜਿਹਾ। ਲੱਗ ਗਿਆ ਮੈਨੂੰ ਪਤਾ ਇਹਨੇ ਕਾਹਤੋਂ ਕਹੀ ਸੀ। ਜਿਹੜੇ ਹਿਸਾਬ ਨਾਲ ਤੁਰਦਾ ਨਾ ਹੱਥ ਕੱਛਾਂ ਤੱਕ ਲਿਜਾ ਲਿਜਾ ਕੇ ਜਨਾਨੀਆਂ ਵਾਂਗੂ, ਹੈਂ, ਟੈਂਪੂਆਂ ਵਾਂਗੂ, ਪਤਾ ਲੱਗ ਗਿਆ ਵੀ ਇਹਨੇ ਗੱਲ ਕਾਹਤੋਂ ਕਹੀ ਸੀ। ਸਾਰਾ ਕੁਛ ਵਾਕਈ ਇੱਕੋ ਜਿਹਾ ਇਹਨਾਂ ਦਾ, ਲੱਗ ਗਿਆ ਪਤਾ। ਆਹ ਹੁਣ ਤਾਂ ਵੈਸੇ ਟਰੈਂਡ ਚੱਲਿਆ ਵਾ, ਵੇਂਹਦੇ ਹੋਵੋਗੇ ਤੁਸੀਂ ਰੀਲਾਂ 'ਤੇ, ਮੁੰਡਾ ਮੁੰਡੇ ਨਾਲ ਤੇ ਕੁੜੀ ਕੁੜੀ ਨਾਲ ਤੁਰੇ ਫਿਰਦੇ। ਹੁਣ ਨਹੀਂ ਕੋਈ ਰਹਿ ਗਿਆ, ਪਤਾ ਲੱਗ ਗਿਆ ਹੁਣ ਤੁਹਾਡਾ ਦੋਨਾਂ ਦਾ ਸਾਰਾ ਕੁਛ ਇੱਕੋ ਜਿਹਾ ਹੀ ਆ।
ਵੀ ਤੁਸੀਂ ਦੱਸੋ ਵੀ ਇੱਧਰ ਤੁਸੀਂ ਐਂ, ਚਲੋ ਤੁਸੀਂ ਐਂ ਦੱਸੋ ਵੀ ਇੱਧਰ ਜਾਣਾ ਕਿ ਇੱਧਰ ਜਾਣਾ, ਫਿਰ ਮੈਂ ਤੁਹਾਨੂੰ ਦੋਨਾਂ ਸਿਲੈਕਟ ਕਰ ਲਓ ਵੀ ਫਿਰ ਮੈਂ ਦੇਖ।
ਦੋਨੋਂ ਪਾਸੇ ਜਾਣਾ ਹੈ।
ਇਹ ਜੇ ਤੁਹਾਨੂੰ ਨਹੀਂ ਪਤਾ ਲੱਗਾ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇਹ ਗੱਲ ਕਰਦਾ ਪਿਆ ਹਨੀਮੂਨ ਦੀ, ਵੀ ਤੂੰ ਕਿੱਧਰ ਜਾਣਾ, ਅਤੇ ਇਹ ਦੋਨੇ ਸਿਲੈਕਟ ਕਰੀ ਜਾਂਦੀ ਹੈ। ਨਹੀਂ MEKU ਤੈਨੂੰ ਮੈਂ ਦੱਸਾਂ, ਇਹਨੂੰ ਕਹਦੇ ਲਦਾਖ 'ਚ ਇੱਕ ਬੜੀ ਸੋਹਣੀ ਨਹਿਰ ਆ, ਮੈਂ ਉਹ ਵੇਖ ਕੇ ਆਉਣੀ ਆ। ਨਾ ਉੱਥੇ ਕੋਈ ਨਹਿਰ ਹੈਗੀ ਨਾ ਵਾਸਤਾ, ਆਪੇ ਲੱਭ ਲੁੱਭ ਕੇ ਧੱਕੇ ਖਾ ਕੇ ਅਤੇ ਨਾ ਤੈਨੂੰ ਧੱਕੇ ਖਵਾ ਕੇ ਲੈ ਆਊਗਾ। ਖਾ ਕੇ ਗੋਲੀਆਂ ਅੱਧੀ ਰਾਤ ਨੂੰ ਸੜਕ 'ਤੇ ਲਈ ਫਿਰਦਾ, ਉਹਨੂੰ ਲੈ ਜਾ ਘਰੇ, ਲੈ ਜਾ ਇਹਨੂੰ ਘਰੇ, ਇੱਥੇ ਡਿੱਗ ਡੁੱਗ ਪਿਆ ਤੇ ਚੱਕ ਕੇ ਲੈ ਜਾਣਾ ਤੈਨੂੰ ਔਖਾ ਹੋ ਜਾਊਗਾ। ਅਤੇ ਉਹ ਦੂਜਾ ਮੈਨੂੰ ਲੱਗਦਾ ਹਾਥੀ ਨੂੰ ਤਾਂ ਭੁੱਲ ਭਾਲ ਹੀ ਗਏ ਵੀ ਅਸੀਂ ਹਾਥੀ ਨੂੰ ਨਾਲ ਲੈ ਕੇ ਜਾਣਾ, ਪਤਾ ਨਹੀਂ ਕਿੱਥੇ ਛੱਡ ਛੁੱਡ ਕੇ ਆਏ ਆ। ਉਹ ਬੈਠਾ ਹਾਥੀ ਇਹਨਾਂ ਨੂੰ ਉਡੀਕੀ ਜਾਂਦਾ ਹੋਊਗਾ ਵੀ ਹੁਣ ਵੀ ਆਉਣਗੇ, ਹੁਣ ਵੀ ਆਉਣਗੇ। ਉਹਨੇ ਗੁੱਸੇ 'ਚ ਆ ਕੇ ਭੱਜ ਗਿਆ ਨਾ ਉਹ, ਤਾਂ ਉਹਨੇ ਸਾਰੇ ਸ਼ਹਿਰ 'ਚ ਤਬਾਹੀ ਮਚਾ ਦੇਣੀ ਆ, ਖਿਲਾਰੇ ਪਾ ਦੇਣੇ ਆ ਸਾਰੇ ਕਿਤੇ। ਉਹ ਜਾ ਕੇ ਹਾਥੀ ਨੂੰ ਵੇਖ ਵੂਖ ਲਓ, ਜਿੱਥੇ ਬੰਨ੍ਹ ਕੇ ਆਏ ਸੀ ਉੱਥੇ ਹੈਗਾ ਵੀ ਹੈ ਕਿ ਨਹੀਂ ਉਹ।
ਹੋਰ ਠੀਕ ਆ ਜਾਨ, ਇਹ ਵੀ ਐਂ ਹੁੰਦਾ ਵੀ ਬਾਹਲਾ ਪਿਆਰ ਆ ਵੀ, ਬਾਹਲਾ ਪਿਆਰ ਆ।
ਕਾਰਟੂਨ ਮੇਰੇ ਕਾਰਟੂਨ।
ਓਏ ਆਏ ਨਾ।
ਟਿਸ਼ ਤਾਂ ਮੈਂ ਜੋਕਰ।
ਇਹ ਗੱਲ ਵਾਕਈ MEKU ਨੇ ਸਹੀ ਕਹੀ ਹੈ, ਕਾਰਟੂਨ ਜੋਕਰ ਹੀ ਹੈ ਵਾਕਈ। ਇਹ ਕਿਸੇ ਪਾਸੇ ਲੱਗਦਾ ਤਾਂ ਨਹੀਂ ਚੱਜ ਦਾ ਬੰਦਾ, ਇਹ ਵਾਕਈ ਜੋਕਰ ਆ, ਕਾਰਟੂਨ ਹੈ।
ਗਾਇਸ, ਤੁਸੀਂ ਮੂਵੀ ਦੇਖਣ ਗਏ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਉਸ ਤੋਂ ਬਾਅਦ?
ਵਧੀਆ ਸੀਗੀ ਮੂਵੀ, ਪਰ ਤੈਨੂੰ ਪਤਾ ਫੋਨ ਭੁੱਲ ਆਏ ਸੀਗੇ ਅਸੀਂ।
ਓਹੋ।
ਹੈਲੋ।
ਨਹੀਂ ਨਹੀਂ, ਮੇਰੇ ਵੀਰ ਨੇ ਵਿਆਹ ਕੇ ਲਿਆਂਦੀ ਨੀ ਭਾਬੀ ਮੇਰੀ ਹੂਰ ਵਰਗੀ।
ਵਧੀਆ ਸੀਗਾ, ਬਹੁਤ ਵਧੀਆ ਸੀਗਾ। ਅਸੀਂ ਇੰਨਾ ਹੀ
ਆ ਪਤਾ ਨਹੀਂ ਹਾਥੀ ਨੂੰ ਕਦੋਂ ਤੇ ਕਿੱਥੋਂ ਲੈ ਕੇ ਆਏ। ਮੈਨੂੰ ਤਾਂ ਸੀਗਾ ਭੁੱਲ ਭੱਲ ਗਏ ਹੋਣੇ, ਇਹ ਨਹੀਂ ਹਾਥੀ ਨੂੰ ਘਰੇ ਲੈ ਕੇ ਆਂਦੇ, ਪਰ ਵਾਹਵਾ ਲੈ ਹੀ ਗਏ, ਆ ਹੀ ਗਿਆ ਇਹਨਾਂ ਨੂੰ ਚੇਤਾ ਹਾਥੀ ਦਾ ਵੀ। ਹਾਂਜੀ, ਚਲੋ ਜੀ, ਆਪਣੀ ਵੀਡੀਓ ਹੁੰਦੀ ਹੈ ਖਤਮ ਇਹਨਾਂ ਦੇ ਲੱਛਣਾਂ ਨਾਲ, ਤੇ ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ।
अब तुम लोग गलती से अगर नए हो तो सब्सक्राइब करो, वो जो लाल वाला बटन है उस पर अपने जीजा जी फेंक के मारो या फूफा जी, मुझे नहीं पता, बस क्लिक हो जाना चाहिए।